ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਵਡਭਾਗੀ ਸਤਿਸੰਗੀ ਜਨੋ, ਸਨਿਮਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤੀ ਪਾਵਨ ਬਾਣੀ ਰਾਗ ਮਾਰੂ ਦੇ ਅੰਦਰ ਇਹਦੀ ਵਿਚਾਰ ਆਪਾਂ ਸਰਵਣ ਕਰ ਰਹੇ ਹਾਂ। ਮਾਰੂ ਮਹੱਲਾ ਪਹਿਲਾ, ਅੰਗ ਇੱਕ ਹਜ਼ਾਰ ਦਸ ਹੈ। ਦੋ ਪੌੜੀਆਂ ਤੱਕ ਸਤਿਗੁਰਾਂ ਸੇਵਾ ਲਈ ਸੀ ਕੱਲ੍ਹ ਦੇ ਦੀਵਾਨਾਂ ਅੰਦਰ। ਤੀਜੀ ਪੌੜੀ ਦਾ ਮੂਲ ਪਾਠ ਹੈ, ਲਾਲਾ ਬੋਲਾ ਧਣੀ ਕੋ ਕਿਆ ਕਹੋ ਵਡਿਆਈਐ, ਭਾਣੈ ਬਖਸ਼ੇ ਪੂਰਾ ਧਣੀ ਸੱਚ ਕਾਰ ਕਮਾਈਐ, ਵਿਛੜਿਆਂ ਕੋ ਮੇਲ ਲਏ ਗੁਰ ਕੋ ਬਲ ਜਾਈਐ। ਸਤਿਗੁਰਾਂ ਰਹਿਮਤ ਕੀਤੀ ਸ਼ਬਦ ਦੇ ਕੇਂਦਰੀ ਭਾਵ ਦੇ ਅੰਦਰ ਵੀ ਹੇ ਪ੍ਰਭੂ, ਮੇਰੀ ਅਰਜ਼ੋਈ ਸੁਣ, ਮੈਂ ਤੇਰਾ ਸੇਵਕ ਹਾਂ। ਲਾਲਾ ਦੇ ਅਰਥ ਨੇ ਗੁਲਾਮ। ਜਿਵੇਂ ਤੂੰ ਹੁਕਮ ਕਰਨਾ ਹੈ ਮੈਂ ਤਿਵੇਂ ਹੀ ਜੀਵਨ ਰਾਹ ਤੇ ਤੁਰਦਾ ਹਾਂ। ਤੂੰ ਹੀ ਸਦਾ ਕਾਇਮ ਰਹਿਣ ਵਾਲਾ ਹੈ, ਤੂੰ ਸਦਾ ਮੇਰੇ ਤੇ ਰਹਿਮਤਾਂ ਕਰਨ ਵਾਲਾ ਹੈ। ਹੇ ਮਾਲਕ ਪ੍ਰਭੂ, ਤੇਰਾ ਗੁਲਾਮ ਬਣ ਕੇ ਮੈਂ ਸਦਾ ਤੇਰੀ ਭਗਤੀ ਕਰਦਾ ਹਾਂ, ਕਿਉਂਕਿ ਮੈਨੂੰ ਸਮਝ ਆ ਗਈ ਤੇਰਾ ਸੇਵਕ ਬਣਨ ਤੋਂ ਬਾਅਦ ਕਿ ਬਾਕੀ ਦੇ ਸਾਰੇ ਲਾਲਚ ਵਿਅਰਥ ਨੇ ਜੇ ਸਿਮਰਨ ਨਹੀਂ। ਆਪਣੇ ਸੇਵਕ ਦੇ ਮਨ ਨੂੰ ਉਹ ਵਸ ਵਿੱਚ ਕਰ ਲੈਂਦਾ ਹੈ। ਇਸ ਵਾਸਤੇ ਸੇਵਕ ਜਿਹੜਾ ਹੈ ਉਹਦੀ ਰਚਨਾ ਸਦਾ ਥਿਰ ਪ੍ਰਮਾਤਮਾ ਦੇ ਨਾਮ ਵਿੱਚ ਮਗਨ ਰਹਿੰਦੀ ਹੈ। ਮਾਲਕ ਦੇ ਪ੍ਰਭੂ ਦੇ ਸੇਵਕ ਨੂੰ ਹੋਰ ਕੋਈ ਰਸ ਖਿੱਚ ਨਹੀਂ ਪਾ ਸਕਦਾ। ਉਹਨੂੰ ਨਿਸ਼ਚਾ ਬਣ ਜਾਂਦਾ ਹੈ ਵੀ ਰੱਬ ਦੇ ਨਾਮ ਤੋਂ ਵਾਂਝੇ ਰਹਿਣ ਵਾਲੇ ਬੰਦੇ ਉਹ ਚੀਜ਼ ਇਕੱਠੀ ਕਰਕੇ ਲੈ ਜਾਂਦੇ ਹਨ ਜੋ ਆਤਮਿਕ ਜੀਵਨ ਲਈ ਜ਼ਹਿਰ ਹੈ। ਦੂਜੀ ਪੌੜੀ ਸਤਿਗੁਰਾਂ ਬਿਆਨ ਕੀਤਾ ਸੀ ਕਿ ਸੇਵਕ ਨੇ ਹਰ ਰੋਜ਼ ਹਰ ਵੇਲੇ ਸਿਮਰਨ ਭਗਤੀ ਕਰਕੇ ਸੇਵਾ ਸੰਭਾਲੀ ਹੈ। ਆਪਣੇ ਮਾਲਕ ਦਾ ਹੱਥ ਉਹ ਸਮਝ ਲੈਂਦਾ ਸੇਵਕ ਵੀ ਸਦਾ ਮੇਰੇ ਸਿਰ ਤੇ ਹੈ, ਮਾਲਕ ਮੇਰੇ ਨਾਲ ਖਲੋਤਾ ਹੈ।
ਕਿਉਂ? ਕਿਉਂਕਿ ਉਹਨੇ ਆਪਣਾ ਮਨ ਗੁਰੂ ਦੇ ਬਚਨਾਂ ਤੋਂ ਗੁਰੂ ਨੂੰ ਵੇਚ ਦਿੱਤਾ ਹੈ, ਮਾਲਕ ਨੂੰ ਵੇਚ ਦਿੱਤਾ ਹੈ ਗੁਰੂ ਦੇ ਸ਼ਬਦ ਤੋਂ। ਇਸ ਕਰਕੇ ਸੇਵਕ ਹਰ ਵੇਲੇ ਗੁਰੂ ਨੂੰ ਧੰਨ ਧੰਨ ਕਹਿੰਦਾ ਹੈ। ਉਹ ਗੁਰੂ ਜਿਹੜਾ ਸਾਡੇ ਮਨ ਦੀ ਪੀੜਾ ਦੂਰ ਕਰਦਾ ਹੈ। ਅੱਜ ਸਾਹਿਬ ਕਹਿੰਦੇ ਨੇ, ਜੇ ਤੂੰ ਸੇਵਕ ਬਣਦਾ ਹੈ, ਲਾਲਾ ਗੋਲਾ ਧਣੀ ਕੋ ਕਿਆ ਕਹੋ ਵਡਿਆਈ ਹੈ। ਜਿਹੜਾ ਮਨੁੱਖ ਮਾਲਕ ਪ੍ਰਭੂ ਦਾ ਸੇਵਕ ਗੁਲਾਮ ਬਣ ਜਾਂਦਾ, ਮੈਂ ਉਹਦੀ ਕੀ ਵਡਿਆਈ ਦੱਸਾਂ? ਭਾਵ ਕਿ ਜਿਹੜਾ ਪਰਮੇਸ਼ਰ ਦਾ ਬਣ ਗਿਆ ਉਹਦੀ ਵਡਿਆਈ ਵੀ ਬਿਆਨ ਨਹੀਂ ਕੀਤੀ ਜਾ ਸਕਦੀ। ਕਿਉਂ? ਕਿਉਂਕਿ ਉਹ ਸਭ ਤਾਕਤਾਂ ਦਾ ਮਾਲਕ ਪ੍ਰਭੂ ਆਪਣੀ ਰਜ਼ਾ ਵਿੱਚ ਆਪਣੇ ਸੇਵਕ ਉੱਤੇ ਸਦਾ ਬਖਸ਼ਿਸ਼ ਕਰਦਾ ਹੈ, ਹਰ ਸਮੇਂ ਮਿਹਰਬਾਨ। ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਸਤਿਗੁਰੂ ਹਮੇਸ਼ਾ ਦਿਆਲਤਾ ਵਿੱਚ ਰਹਿੰਦੇ ਨੇ, ਪਰਮੇਸ਼ਰ ਹਮੇਸ਼ਾ ਦਿਆਲਤਾ ਵਿੱਚ ਰਹਿੰਦਾ ਹੈ। ਜਦੋਂ ਕੋਈ ਸੇਵਕ ਬਣ ਕੇ ਉਹਦੇ ਲੜ ਲੱਗਦਾ ਵੀ ਦਾਤਾ ਮੈਂ ਤੇ ਸਾਰਾ ਕੁਝ ਤੈਨੂੰ ਦੇ ਦਿੱਤਾ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਬਸ ਇਹੀ ਸਾਥੋਂ ਨਹੀਂ ਹੁੰਦਾ, ਨਾ ਅਸੀਂ ਹੁਕਮ ਮੰਨਿਆ ਤੇ ਨਾ ਮਨ ਗੁਰੂ ਨੂੰ ਵੇਚਿਆ, ਨਾ ਤਨ ਗੁਰੂ ਨੂੰ ਦਿੱਤਾ, ਨਾ ਧਨ ਗੁਰੂ ਨੂੰ ਦਿੱਤਾ। ਅਸੀਂ ਸਰੀਰ ਨੂੰ ਆਪਣਾ ਮੰਨਦੇ ਰਹੇ ਕਿ ਸਰੀਰ ਵੀ ਮੇਰਾ ਹੈ, ਪਰਿਵਾਰ ਮੇਰਾ ਹੈ, ਘਰ-ਬਾਰ ਮੇਰਾ, ਧਨ ਦੌਲਤ ਮੇਰੀ, ਇਹ ਮਨ ਮੇਰਾ ਆਪਣਾ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ, ਸਾਰਾ ਕੁਝ ਗੁਰੂ ਨੂੰ ਸੌਂਪ ਦੇਣਾ ਹੈ, ਹੁਕਮ ਮੰਨਿਆ ਪਾਈਐ। ਉਹਦੇ ਹੁਕਮ ਨੂੰ ਮੰਨ ਕੇ ਰੱਬ ਪ੍ਰਾਪਤ ਹੋ ਜਾਂਦਾ ਹੈ। ਕਿਉਂ? ਕਿਉਂਕਿ ਉਹ ਸਭ ਤਾਕਤਾਂ ਦਾ ਮਾਲਕ ਪ੍ਰਭੂ ਆਪਣੀ ਰਜ਼ਾ ਵਿੱਚ ਆਪਣੇ ਸੇਵਕ ਉੱਤੇ ਬਖਸ਼ਿਸ਼ ਕਰਦਾ ਰਹਿੰਦਾ ਹੈ, ਜਿਸ ਦੀ ਬਰਕਤ ਦੇ ਨਾਲ ਸੇਵਕ ਨਾਮ ਸਿਮਰਨ ਦੀ ਕਾਰ ਕਰਦਾ ਹੈ। ਭਾਣੇ ਬਖਸ਼ੇ ਪੂਰਾ ਧਣੀ ਸੱਚ ਕਾਰ ਕਮਾਈਐ, ਵਿਛੜਿਆ ਕੋ ਮੇਲ ਲਏ ਗੁਰ ਕੋ ਬਲ ਜਾਈਐ। ਸਤਿਗੁਰ ਆਖਿਆ ਫੇਰ ਦੁਬਾਰੇ ਵੀ ਮੈਂ ਆਪਣੇ ਮਾਲਕ ਪ੍ਰਭੂ ਤੋਂ ਸਦਾ ਕੁਰਬਾਨ ਜਾਨਾ, ਗੁਰੂ ਤੋਂ ਕੁਰਬਾਨ ਜਾਨਾ, ਜਿਹੜਾ ਵਿਛੜੇ ਜੀਵ ਨੂੰ ਪਰਮਾਤਮਾ ਦੇ ਚਰਨਾਂ ਵਿੱਚ ਮਿਲਾ ਦਿੰਦਾ। ਆਪ ਆਪਣੇ ਗੁਰੂ ਤੋਂ ਸਦਾ ਕੁਰਬਾਨ ਜਾਣਾ ਚਾਹੀਦਾ ਹੈ। ਸਤਿਗੁਰਾਂ ਆਖਿਆ, ਗੁਰ ਆਪਣੇ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ, ਸਿਮਰੋ ਸੋ ਪ੍ਰਭ ਆਪਣਾ, ਸੁਆਮੀ ਸਗਲ ਘਟਾਂ ਕਾ ਅੰਤਰਜਾਮੀ। ਉਹਨੂੰ ਸਿਮਰ। ਉਹ ਜਿਹੜਾ ਸਾਰਿਆਂ ਦੇ ਦਿਲਾਂ ਦੀ ਜਾਣਦਾ, ਉਹਦਾ ਚਿੰਤਨ ਕਰ, ਉਹਦੀ ਅਰਾਧਨਾ ਵਿੱਚ ਜੁਟ, ਉਹਦਾ ਨਾਮ ਜਪਿਆ ਕਰ। ਉਹ ਬਚਾ ਸਕਦਾ ਤੇਰੀ ਜਿੰਦ ਨੂੰ, ਉਹ ਤੇਰੇ ਤੇ ਕਿਰਪਾ ਕਰ ਸਕਦਾ ਹੈ। ਇਸ ਕਰਕੇ ਸਤਿਗੁਰਾਂ ਆਖਿਆ, ਉਹ ਸੇਵਕ ਜਿਹੜਾ ਮਾਲਕ ਪ੍ਰਭੂ ਦਾ ਗੁਲਾਮ ਬਣ ਗਿਆ, ਜਿਹਨੇ ਸਾਰਾ ਕੁਝ ਉਹਨੂੰ ਸੌਂਪ ਦਿੱਤਾ, ਉਹਦੀ ਹਰ ਸਮੇਂ ਉਹ ਰੱਖਿਆ ਕਰਦਾ ਹੈ ਤੇ ਗੁਰੂ ਮਿਲਾਉਂਦਾ ਵਿਛੜਿਆ ਨੂੰ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮਿਲੇ ਪ੍ਰਭੂ ਹਰ ਦਰਗਾਹ ਕਾ ਪਸੀਠ। ਹਰ ਨਾਮੋ ਮੰਤਰ ਦ੍ਰਿੜਾਇਂਦਾ, ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨ੍ਹਾਂ ਧੁਰੇ ਪਾਇਆ ਸੰਜੋਗ। ਸੇਵਕ ਆਪਣੇ ਗੁਰੂ ਤੋਂ ਸਦਾ ਕੁਰਬਾਨ ਜਾਂਦਾ, ਜਿਹੜਾ ਵਿਛੜੇ ਜੀਵ ਨੂੰ ਪ੍ਰਮਾਤਮਾ ਦੇ ਚਰਨਾਂ ਵਿੱਚ ਮਿਲਾ ਦਿੰਦਾ ਹੈ। ਚੌਥੀ ਪੌੜੀ ਸਤਿਗੁਰੂ ਕਹਿੰਦੇ, ਲਾਲੇ ਗੁਰਲੇ ਮਤ ਖਰੀ, ਗੁਰ ਕੀ ਮਤ ਨਿੱਕੀ। ਗੁਰੂ।